ਹਾਂਜੀ ਪਿਆਰੇ ਵਿਦਿਆਰਥੀਓ, ਜਿਹੜਾ ਤੁਸੀਂ ਦੇਖ ਰਹੇ ਹੋਗੇ ਸਕਰੀਨ ਦੇ ਉੱਪਰ, ਜਿਹੜਾ ਮੈਰੀਟੋਰੀਅਸ ਤੇ ਐਮੀਨੈਂਟ ਸਕੂਲਾਂ ਦੇ ਲਈ ਜਿਹੜੀ ਰਜਿਸਟ੍ਰੇਸ਼ਨ ਹੋਣੀ ਸੀਗੀ, ਪਹਿਲਾਂ ਉਹਦੀ ਤਰੀਕ ਸੀਗੀ ਪੰਦਰਾਂ ਤੇ ਹੁਣ ਜਿਹੜੀ ਵਧਾ ਦਿੱਤੀ ਗਈ ਆ, ਤੁਸੀਂ ਸਕਰੀਨ ਤੇ ਜਿਹੜਾ ਦੇਖ ਰਹੇ ਹੋਗੇ। ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ ਦੁਆਰਾ ਜਿਹੜਾ ਨੋਟਿਸ ਜਾਰੀ ਕੀਤਾ ਹੋਇਆਗਾ ਪੰਦਰਾਂ ਤਿੰਨ ਚੌਵੀ ਨੂੰ, ਜਿਹੜੇ ਕਿ ਕੱਲ੍ਹ ਜਾਰੀ ਹੋਇਆ ਸੀਗਾ ਜਿਹੜਾ ਪਬਲਿਕ ਨੋਟਿਸ ਕੀ ਹੈ? ਸਕੂਲ ਆਫ ਐਮੀਨੈਂਸ ਅਤੇ ਮੈਰੀਟੋਰੀਅਸ ਸਕੂਲਾਂ ਵਿੱਚ ਲਈ ਸਾਂਝੀ ਦਾਖਲਾ ਪ੍ਰੀਖਿਆ ਸਾਲ ਦੋ ਹਜ਼ਾਰ ਪੱਚੀ ਨੌਵੀਂ ਅਤੇ ਗਿਆਰ੍ਹਵੀਂ ਕਲਾਸਾਂ ਵਿੱਚ ਦਾਖਲੇ ਲਈ। ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ ਵੱਲੋਂ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਲਈ ਸਕੂਲ ਆਫ ਐਮੀਨੈਂਸ ਅਤੇ ਮੈਰੀਟੋਰੀਅਸ ਸਕੂਲਾਂ ਵਿੱਚ ਜਮਾਤ ਨੌਵੀਂ ਅਤੇ ਗਿਆਰ੍ਹਵੀਂ ਜਮਾਤਾਂ ਵਿੱਚ ਦਾਖਲੇ ਲਈ ਸਾਂਝੀ ਦਾਖਲਾ ਪ੍ਰੀਖਿਆ ਮਿਤੀ ਤੀਹ ਤਿੰਨ ਦੋ ਹਜ਼ਾਰ ਚੌਵੀ ਨੂੰ ਲਈ ਜਾ ਰਹੀ ਹੈ। ਫੀਲਡ ਤੋਂ ਆ ਰਹੀ ਮੰਗ ਦੇ ਮੱਦੇਨਜ਼ਰ ਰਜਿ- ਰਜਿਸਟ੍ਰੇਸ਼ਨ ਦੀ ਮਿਤੀ ਵਿੱਚ ਉੱਨੀ ਤਿੰਨ ਦੋ ਹਜ਼ਾਰ ਚੌਵੀ ਤੱਕ ਦਾ ਵਾਧਾ ਕੀਤਾ ਜਾਂਦਾ ਜੀ। ਯਾਨੀ ਕਿ ਜਿਹੜੀ ਪਹਿਲਾਂ ਸੀਗੀ ਰਜਿਸਟ੍ਰੇਸ਼ਨ ਦੀ ਤਰੀਕ, ਉਹ ਸੀਗੀ ਆਪਣੀ ਜਿਹੜੀ ਹੈਗੀ ਸੀਗੀ ਰਜਿਸਟ੍ਰੇਸ਼ਨ ਦੀ ਤਰੀਕ ਸੀ ਪਹਿਲਾਂ ਪੰਦਰਾਂ ਤੇ ਹੁਣ ਉੱਨੀ ਕਰ ਦਿੱਤਾ ਗਿਆ ਜੀ। ਇਸ ਕਰਕੇ ਜਿਹੜੇ ਵਿਦਿਆਰਥੀ ਨੂੰ ਜਾਣ ਤੱਕ ਜਾਣਕਾਰੀ ਉਹਨਾਂ ਤੱਕ ਨਹੀਂ ਪਹੁੰਚੀ, ਉਹ ਉੱਨੀ ਤਿੰਨ ਚੌਵੀ ਚੌਵੀ ਤੱਕ ਜਿਹੜਾ ਹੈਗਾ ਇਹਦੇ ਵਿੱਚ ਆਪਣਾ ਹੋਰ ਵਾਧਾ ਕੀਤਾ ਜਾ ਸਕਦਾ ਗਾ। ਫੀਲਡ ਤੋਂ ਆ ਰਹੀ ਵਿਦਿਆਰਥੀਆਂ ਵੱਲੋਂ ਇਹਨਾਂ ਦਾਖਲਾ ਪ੍ਰੀਖਿਆਵਾਂ ਲਈ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੈਬਸਾਈਟ P S E B dot A C N ਜਾਂ ਸਕੂਲ ਸਿੱਖਿਆ ਵਿਭਾਗ ਦੀ website S S A Punjab dot O R G ਜਾਂ ਈ ਪੰਜਾਬ ਸਕੂਲ ਗੋਵ ਇਨ ਵਿੱਚੋਂ ਕਿਸੇ ਇੱਕ ਤੇ ਦਿੱਤੇ ਲਿੰਕ ਤੇ ਜਿਹੜੀ ਰਜਿਸਟ੍ਰੇਸ਼ਨ ਕੀਤੀ ਜਾ ਸਕਦੀ ਹੈਗੀ, ਜਾਂ school of eminence dot P S P S E B dot A C N ਉੱਨੀ ਤਿੰਨ ਦੋ ਹਜ਼ਾਰ ਚੌਵੀ ਤੱਕ ਰਜਿਸਟ੍ਰੇਸ਼ਨ ਜਿਹੜੀ ਕੀਤੀ ਜਾ ਸਕਦੀ ਆ। ਬਾਕੀ ਜਿਹੜਾ ਦਾਖਲਾ ਪ੍ਰੀਖਿਆਵਾਂ ਲਈ ਰੋਲ ਨੰਬਰ, ਐਡਮਿਟ ਕਾਰਡ ਜਾਰੀ ਕਰਨ ਸੰਬੰਧੀ ਬਾਅਦ ਵਿੱਚ ਸੂਚਿਤ ਕੀਤਾ ਜਾਊਗਾ। ਸੋ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ ਮੋਟੇ ਤੌਰ ਤੇ ਜਿਹੜੀ ਰਜਿਸਟ੍ਰੇਸ਼ਨ ਦੇ ਵਿੱਚ ਵਾਧਾ ਹੋ ਚੁੱਕਿਆਗਾ ਐਮੀਨੈਂਸ ਸਕੂਲਾਂ ਦੇ ਲਈ ਤੇ ਮੈਰੀਟੋਰੀਅਸ ਸਕੂਲਾਂ ਦੇ ਲਈ, ਜਿਹੜੀ ਪਹਿਲਾਂ ਪੰਦਰਾਂ ਤਰੀਕ ਸੀਗੀ ਵਧਾ ਦੇ ਕੇ ਕਰ ਦਿੱਤੀ ਗਈ ਹੁਣ ਉੱਨੀ ਤਿੰਨ ਦੋ ਹਜ਼ਾਰ ਚੌਵੀ। ਕੋਈ ਵੀ ਵਿਦਿਆਰਥੀ ਜਿਹੜਾ ਹਜੇ ਵੀ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਫਾਰਮ ਭਰਨ ਕੰਨੀਓਂ ਰਹਿੰਦਾਗਾ, ਐਮੀਨੈਂਸ ਸਕੂਲਾਂ ਦੇ ਵਿੱਚ ਫਾਰਮ ਭਰਨ ਕੰਨੀਓਂ ਰਹਿੰਦਾਗਾ, ਉਹ ਭਾਈ ਉੱਨੀ ਤਿੰਨ ਦੋ ਹਜ਼ਾਰ ਚੌਵੀ ਤੱਕ ਜਿਹੜਾ ਰਜਿਸਟ੍ਰੇਸ਼ਨ ਕਰਾ ਸਕਦਾਗਾ। ਕਲਾਸ ਨੌਵੀਂ ਹੋਵੇ ਚਾਹੇ ਹੋਵੇ ਗਿਆਰ੍ਹਵੀਂ, ਦੋਵਾਂ ਦੇ ਵਿੱਚ ਜਿਹੜਾ ਦੋਵਾਂ ਦੀ ਮਿਤੀ ਇੱਕੋ ਕਰ ਦਿੱਤੀ ਗਈ ਆ ਉੱਨੀ ਤਿੰਨ ਦੋ ਹਜ਼ਾਰ ਚੌਵੀ, ਤੇ ਪੇਪਰ ਦੀ ਮਿਤੀ ਉਹੀ ਆ ਦੋਵਾਂ ਦੀ ਤੀਹ ਤਿੰਨ ਦੋ ਤੀਹ ਤਿੰਨ ਦੋ ਹਜ਼ਾਰ ਚੌਵੀ। ਸੋ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਜਿਹੜਾ ਵਿਦਿਆਰਥੀਆਂ ਤੱਕ ਪਹੁੰਚਾਈਏ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ, ਜਿਹੜੇ ਵਿਦਿਆਰਥੀ ਭਰਨ ਕੰਨੀਓਂ ਰਹਿ ਗਏ ਫਾਰਮ, ਉਹ ਆਪਣਾ ਫਾਰਮ ਜਿਹੜਾ ਜਲਦ ਤੋਂ ਜਲਦ ਭਰਨ ਦੀ ਖੇਚਲ ਕਰਨ ਤਾਂ ਕਿ ਇਹਨਾਂ ਸਕੂਲਾਂ ਦੇ ਜਿਹੜਾ ਭਰਪੂਰ ਆਪਣਾ ਫਾਇਦਾ ਉਠਾਉਣ ਤੇ ਦਾਖਲਾ ਪ੍ਰਾਪਤ ਕਰਨ। ਜੇਕਰ ਇਹ ਜਾਣਕਾਰੀ ਚੰਗੀ ਲੱਗੀ ਤਾਂ ਇਸ ਨੂੰ ਜਰੂਰ ਅੱਗੇ ਸ਼ੇਅਰ ਕਰਿਓ, ਵੀਡੀਓ ਨੂੰ ਲਾਈਕ ਕਮੈਂਟ ਕਰਿਓ ਤੇ ਜਿਹੜੇ ਵਿਦਿਆਰਥੀ ਨਵੇਂ ਆਏ ਨੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਕਰੀਏ। ਸ਼ੁਕਰੀਆ, ਧੰਨਵਾਦ।